ਪੰਜ ਸੌ ਦੇ ਸੂਟ ਦੇ ਨਾਲ ਤੁਹਾਨੂੰ ਇੱਕ ਪ੍ਰਿੰਟ ਸੂਟ ਆ ਵਾਲਾ ਬਿਲਕੁਲ ਸੂਟ ਫ੍ਰੀ ਦਿੱਤਾ ਜਾਊਗਾ।
ਰੰਗ ਇਹਦੇ ਵਿੱਚ ਬਹੁਤ ਸਾਰੇ ਆ, ਇੱਕ ਸੂਟ ਲਓ ਤੇ ਦੂਜਾ ਸੂਟ ਫ੍ਰੀ ਲੈ ਜਾਓ। ਜਿਹੜੀਆਂ ਭੈਣਾਂ ਨੇ ਸੂਟ ਲੈਣੇ ਆ ਜਾਂ ਭਰਾਵਾਂ ਨੇ ਗਿਫਟ ਕਰਨੇ ਆ, ਆ ਜਾਓ। ਪੰਜ ਸੌ ਦੇ ਸੂਟ ਦੇ ਨਾਲ ਦੂਜਾ ਸੂਟ ਇੱਥੇ ਬਿਲਕੁਲ ਫ੍ਰੀ ਹੈਗਾ। ਹਜ਼ਾਰ ਵਾਲਾ ਸੂਟ ਸਾਢੇ ਛੇ ਸੌ ਦਾ, ਸਾਢੇ ਛੇ ਸੌ ਵਾਲੇ ਸੂਟ ਦੇ ਨਾਲ ਰੈਡੀਮੇਡ ਪਲਾਜੋ ਸੂਟ ਜਿਹੜਾ ਪੰਜ ਛੇ ਸੌ ਦਾ ਵਿਕਦਾ ਬਾਜ਼ਾਰ 'ਚ, ਇਹ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇਣਾ।
ਪੂਰਾ ਸਿੱਪੀ ਦਾ ਵਰਕ ਹੈ, ਦੁਪੱਟਾ ਚੈੱਕ ਕਰੋ, ਬਹੁਤ ਸ਼ਾਨਦਾਰ ਹੈ, ਫੋਟੋ ਵਾਲੇ ਪੀਸ ਹੈ, ਬਹੁਤ ਟ੍ਰੈਂਡਿੰਗ ਹੈ। ਸਾਢੇ ਅੱਠ ਸੌ ਰੁਪਏ ਦੀ ਰੇਂਜ ਦੇ ਨਾਲ ਤੁਹਾਨੂੰ ਪਲਾਜ਼ੋ ਸੂਟ ਬਿਲਕੁਲ ਫ੍ਰੀ ਮਿਲੂਗਾ।
ਬਾਈ ਬਾਈ ਸੌ ਵਾਲਾ ਸੂਟ ਹਜ਼ਾਰ ਰੁਪਏ ਦਾ ਅਸੀਂ ਦਿੰਨੇ ਆ, ਇੱਕ ਦੇ ਨਾਲ ਆਹ ਦੂਜਾ ਸੂਟ ਜਿਹੜਾ ਇਹ ਬਿਲਕੁਲ ਫ੍ਰੀ ਦੇ ਰਹੇ ਆ। ਬਾਜ਼ਾਰ ਦਾ ਰੇਟ ਪੱਚੀ ਸੌ ਆ, ਸਾਡਾ ਰੇਟ ਹੈਗਾ ਬਾਰਾਂ ਸੌ ਪਝੱਤਰ। ਦੁਪੱਟਾ ਨਾਲ ਪੂਰਾ ਜੈਂਕੀ ਆ, ਪਰ ਬਾਰਾਂ ਸੌ ਪਝੱਤਰ ਵਾਲੇ ਸੂਟ ਦੇ ਨਾਲ ਵੀ ਅਸੀਂ ਤੁਹਾਨੂੰ ਆਹ ਦੂਜਾ ਸੂਟ ਬਿਲਕੁਲ ਫ੍ਰੀ ਦੇ ਦੇਣਾ ਆ।
ਪੰਦਰਾਂ ਸੌ ਤੋਂ ਪੱਚੀ ਸੌ ਤੱਕ ਦੀ ਰੇਂਜ ਦੇ ਉੱਪਰ ਜਿਹੜਾ ਵੀ ਤੁਸੀਂ ਕੱਪੜਾ ਲਓਗੇ, ਉਹਦੇ ਨਾਲ ਤੁਹਾਨੂੰ ਇੱਕ ਸੂਟ ਆ ਬਿਲਕੁਲ ਵਿਰਾਸਤ ਬ੍ਰਾਂਡ ਦਾ ਬਹੁਤ ਅੱਛਾ ਸੂਟ ਹੈ, ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇਵਾਂਗੇ। ਜੋ ਵੀ ਤੁਸੀਂ ਕੋਟ ਸੈੱਟ ਲੈਂਦੇ ਹੋ, ਥ੍ਰੀ ਪੀਸ ਲੈਂਦੇ ਹੋ, ਟੂ ਪੀਸ ਲੈਂਦੇ ਹੋ, ਜਿਹੜਾ ਵੀ ਤੁਸੀਂ ਪੀਸ ਲੈਂਦੇ ਹੋ, ਚਾਰ ਤਰੀਕ ਤੋਂ ਲੈ ਕੇ ਰੱਖੜੀ ਤੱਕ ਤੁਹਾਨੂੰ ਇਹ ਸੇਲ ਦੇਣ ਜਾ ਰਹੇ ਹਾਂ ਸਾਡੇ ਭੈਣਾਂ ਨੂੰ ਤੀਹ ਪਰਸੈਂਟ ਫਲੈਟ ਆਫ ਹੈ।
ਜੋ ਰੈਡੀਮੇਡ ਅਸੀਂ ਦਿਖਾ ਰਹੇ ਹਾਂ, ਸਾਡੇ ਬਾਜ਼ਾਰ ਨਾਲੋਂ ਰੇਟ ਪਹਿਲਾਂ ਹੀ ਅੱਧੇ ਆ, ਅਸੀਂ ਅੱਧੇ ਰੇਟਾਂ ਤੋਂ ਪਹਿਲਾਂ ਲਾਏ ਆ, ਪਰ ਉਸ ਤੋਂ ਉੱਪਰ ਵੀ ਜੋ ਸਾਡਾ ਰੇਟ ਲੱਗਾ ਉਹਦੇ ਵਿੱਚ ਵੀ ਤੁਹਾਨੂੰ ਤੀਹ ਪਰਸੈਂਟ ਅਸੀਂ ਹੋਰ ਡਿਸਕਾਊਂਟ ਕਰ ਦੇਣਾ। ਸੋ ਬਾਈ ਜੀ, ਜਿਹੜੀ ਤੁਸੀਂ Uncle Om ਤੇ ਤਿੰਨ ਅਗਸਤ ਤੱਕ ਸੇਲ ਆਈ ਸੀ, ਉਹ ਸੁਪਰ ਡੂਪਰ ਹਿੱਟ ਗਈ ਆ। ਮੈਂ ਲੋਕਾਂ ਨਾਲ ਗੱਲਬਾਤ ਕੀਤੀ, ਲੋਕ ਦੂਰੋਂ ਦੂਰੋਂ ਆ ਕੇ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਲੈ ਗਏ ਆ। ਪਰ ਬਹੁਤ ਸਾਰੇ ਸਾਡੇ ਦਰਸ਼ਕ ਇਦਾਂ ਦੇ ਵੀ ਹੈਗੇ ਜਿਨ੍ਹਾਂ ਨੇ ਹਜੇ ਫਾਇਦੇ ਲੈਣੇ। ਰੱਖੜੀ ਨੌ ਅਗਸਤ ਨੂੰ ਦਿਨ ਹੈਗੇ ਆ। ਕਾਟਨ ਦੇ ਸੂਟਾਂ ਦਾ ਫਾਇਦਾ ਤੁਸੀਂ ਕਰਤੇ, ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਛਾਤੀ ਠੋਕ ਕੇ ਵੀ ਭਾਈ ਸਾਰਾ ਸਾਲ Uncle Om ਤੇ ਫਾਇਦੇ ਕਰਾਂਗੇ। ਸੋ ਕਾਟਨ ਦੇ ਨਾਲ ਨਾਲ ਕੋਈ ਵਿਆਹ ਸ਼ਾਦੀ ਵਾਲੇ ਸੂਟਾਂ ਦੇ ਵੀ ਕੋਈ ਆਫਰ ਆਫਰ ਤਿਆਰ ਕੀਤੀ ਕੋਈ ਤੁਸੀਂ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Uncle Om ਤੇ ਤੁਹਾਡਾ ਸਵਾਗਤ ਹੈ। ਤੁਸੀਂ ਬਹੁਤ ਸਾਨੂੰ ਪਿਆਰ ਦਿੱਤਾ। ਤਿੰਨ ਦਿਨ ਦੀ ਜਿਹੜੀ ਸੇਲ ਸੀਗੀ ਉਹ ਬਹੁਤ ਸ਼ਾਨਦਾਰ ਰਹੀ, ਤੁਹਾਡਾ ਬਹੁਤ ਰਿਸਪੌਂਸ ਮਿਲਿਆ ਸੀ। ਭੈਣਾਂ ਨੂੰ ਭਰਾਵਾਂ ਨੂੰ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ, ਲੇਕਿਨ ਅਸੀਂ ਇਹ ਸੇਲ ਅੱਗੇ ਹੋਰ ਐਕਸਟੈਂਡ ਕਰ ਰਹੇ ਹਾਂ, ਲੇਕਿਨ ਕੁਝ ਨਵਾਂ ਲੈ ਕੇ ਆਏ ਹਾਂ, ਕਿਉਂਕਿ ਅੱਗੇ ਦਾਜਵਰੀ ਦਾ, ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ, ਕਰਵਾ ਚੌਥ ਦਾ ਸੀਜ਼ਨ ਆ ਰਿਹਾ। ਸੋ ਵੈਰਾਈਟੀ ਦੇ ਵਿੱਚ ਹੋਰ ਜ਼ਿਆਦਾ, ਤੁਹਾਨੂੰ ਪਹਿਲੇ ਵੀ ਦੱਸਿਆ ਸੀ Uncle Om ਦਾ ਦੂਸਰਾ ਨਾਮ ਵੈਰਾਈਟੀ, ਕੁਆਲਿਟੀ, ਵਿਸ਼ਵਾਸ ਹੈ।
ਹੂੰ
ਸੋ ਇਸ ਲਈ ਅੱਜ ਨਵਾਂ ਆਫਰ ਲੈ ਕੇ ਆਏ ਹਾਂ ਤੁਹਾਡੇ ਕੋਲ। ਆ ਦੇਖੋ ਤੁਸੀਂ ਪ੍ਰਿੰਟ ਦੇਖੋ, ਆਹ ਸਾਰੇ ਪੰਜ ਸੌ ਰੁਪਏ ਦੀ ਰੇਂਜ ਦੇ ਸੂਟ ਹੈ। ਪੰਜ ਸੌ ਰੁਪਏ ਦੇ ਵਿੱਚ ਤੁਸੀਂ ਸੂਟ ਦੇਖੋ, ਬਿਲਕੁਲ ਜਿਹੜੇ ਕੱਲ੍ਹ ਤੁਹਾਨੂੰ ਮੈਂ ਡਿਜ਼ਾਈਨ ਦਿਖਾਏ ਸੀ ਵੀ ਟਰੱਕ ਉਤਰੇ ਹੈ, ਉਹਨਾਂ ਦੇ ਵਿੱਚੋਂ ਇਹ ਸੂਟ ਨਿਕਲੇ ਹੈ। ਕੋਟਨ ਦੇ ਪੀਸ ਹੈਗੇ ਹੈ, ਬਹੁਤ ਸ਼ਾਨਦਾਰ ਮਾਲ ਹੈ। ਨੌ ਤਰੀਕ ਅੱਜ ਤੋਂ ਲੈ ਕੇ, ਚਾਰ ਤਰੀਕ ਤੋਂ ਲੈ ਕੇ ਨੌ ਤਰੀਕ ਸ਼ਾਮ ਨੂੰ ਛੇ ਵਜੇ ਤੱਕ ਇਹ ਸੇਲ ਚੱਲੂਗੀ। ਰਾਖੀ ਤੱਕ ਸੇਲ ਅਸੀਂ ਐਕਸਟੈਂਡ ਕਰ ਰਹੇ ਹਾਂ। ਵਨ ਬਾਈ ਵਨ ਵਾਲੀ ਸਕੀਮ ਕੈਂਸਲ ਹੈ, ਲੇਕਿਨ ਨਵੀਂ ਸਕੀਮ ਚਲਾ ਰਹੇ ਹਾਂ। ਇਸ ਸੂਟਾਂ ਦੇ ਨਾਲ ਅਸੀਂ ਕੋਈ ਵੀ ਤੁਸੀਂ ਸੂਟ ਖਰੀਦੋਗੇ, ਇੱਕ ਸੂਟ ਤੁਹਾਨੂੰ ਇਹ ਬਿਲਕੁਲ ਫ੍ਰੀ ਦਿੱਤਾ ਜਾਊਗਾ। ਪੰਜ ਸੌ ਦੇ ਸੂਟ ਦੇ ਨਾਲ ਤੁਹਾਨੂੰ ਇੱਕ ਪ੍ਰਿੰਟ ਸੂਟ ਆ ਵਾਲਾ ਬਿਲਕੁਲ ਸੂਟ ਫ੍ਰੀ ਦਿੱਤਾ ਜਾਊਗਾ।
ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਅੱਠ ਸੌ ਸਾਢੇ ਅੱਠ ਸੌ ਦਾ ਸੂਟ ਆ, Uncle Om ਤੁਹਾਨੂੰ ਆਲਰੇਡੀ ਦੇ ਰਿਹਾ ਸਿਰਫ ਪੰਜ ਸੌ ਰੁਪਏ ਦੇ ਵਿੱਚ। ਤੇ ਪੰਜ ਸੌ ਵਾਲੇ ਸੂਟ ਦੇ ਨਾਲ ਆਹ ਦੂਜਾ ਸੂਟ ਜਿਹੜਾ ਪ੍ਰਿੰਟ ਸੂਟ ਆ, ਇਹ ਆਪਾਂ ਦੇਣਾ ਤੁਹਾਨੂੰ ਬਿਲਕੁਲ ਫ੍ਰੀ। ਰੰਗ ਇਹਦੇ ਵਿੱਚ ਬਹੁਤ ਸਾਰੇ ਆ, ਇੱਕ ਸੂਟ ਲਓ ਤੇ ਦੂਜਾ ਸੂਟ ਫ੍ਰੀ ਲੈ ਜਾਓ। ਨੌ ਅਗਸਤ ਤੱਕ ਰੱਖੜੀ ਤੇ ਬਹੁਤ ਵੱਡੀ ਸੇਲ ਆ। ਜਿਹੜੀਆਂ ਭੈਣਾਂ ਨੇ ਸੂਟ ਲੈਣੇ ਆ ਜਾਂ ਭਰਾਵਾਂ ਨੇ ਗਿਫਟ ਕਰਨੇ ਆ, ਆ ਜਾਓ। ਪੰਜ ਸੌ ਦੇ ਸੂਟ ਦੇ ਨਾਲ ਦੂਜਾ ਸੂਟ ਇੱਥੇ ਬਿਲਕੁਲ ਫ੍ਰੀ ਹੈਗਾ।
ਉਸ ਤੋਂ ਇਲਾਵਾ ਅਸੀਂ ਤੁਹਾਨੂੰ ਅਗਲੀ ਵੈਰਾਈਟੀ ਦਿਖਾ ਰਹੇ ਹਾਂ। ਸਾਢੇ ਛੇ ਸੌ ਰੁਪਏ ਦੀ ਰੇਂਜ ਹੈ। ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਦਾ ਸੂਟ ਵਿਕਦਾ ਹੈ।
ਬਾਟਮ ਤੇ ਵਰਕ ਹੈ, ਦੁਪੱਟਾ ਵੀ ਡਿਜ਼ਾਈਨਰ ਹੈ। ਤੁਸੀਂ ਚੈੱਕ ਕਰੋ, ਸਾਢੇ ਛੇ ਸੌ ਤੇ ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਹੈਂਡ ਵਰਕ ਮਿਲੂਗਾ, ਕਢਾਈਆਂ ਮਿਲਣਗੀਆਂ, ਪ੍ਰੋਪਰ ਕਢਾਈ ਦੇ ਵਰਕ ਮਿਲਣਗੇ। ਤੁਸੀਂ ਆ ਕੇ ਦੇਖੋ, ਨੈਕ ਦਾ ਕਿੰਨਾ ਸ਼ਾਨਦਾਰ ਲੈਸ ਲੱਗੀ ਹੈ, ਲੈਸ ਦਾ ਬਹੁਤ ਟ੍ਰੈਂਡ ਹੈ। ਆ ਤੁਸੀਂ ਪੀਸ ਦੇਖੋ, ਨਿਗਾਹ ਮਾਰੋ, ਉਹਦੇ ਨਾਲ ਤੁਹਾਨੂੰ ਇੱਕ ਇੱਕ ਪਲਾਜ਼ੋ ਸੂਟ ਬਿਲਕੁਲ ਫ੍ਰੀ ਮਿਲੂਗਾ।
ਜੀ।
ਜਿਹੜਾ ਵੀ ਤੁਸੀਂ ਸਾਢੇ ਛੇ ਸੌ ਸਾਢੇ ਸੱਤ ਸੌ ਵਾਲਾ ਸੂਟ ਲਓਗੇ, ਉਹਦੇ ਨਾਲ ਤੁਹਾਨੂੰ ਇੱਕ ਪਲਾਜ਼ੋ ਵਾਲਾ ਸੂਟ ਮਿਲੂਗਾ। ਕਿੱਥੇ ਮਿਲੂਗਾ? Uncle Om ਤੇ। ਤੁਸੀਂ ਆ ਟੈਗ ਚੈੱਕ ਕਰ ਲਓ, Uncle Om ਤੇ ਤੁਹਾਨੂੰ ਇਹ ਸੂਟ ਬਿਲਕੁਲ ਫ੍ਰੀ ਮਿਲਣਗੇ। ਇੱਥੇ ਤੁਸੀਂ ਵਿਜ਼ਿਟ ਕਰੋ, ਆਓ, ਆਪਦੇ ਫਾਇਦੇ ਚੱਕੋ।
ਦੇਖੋ, ਤੁਹਾਨੂੰ ਅਸੀਂ ਇਸ ਗੱਲ ਦੱਸ ਦਿੰਦੇ ਆ, ਇਹ ਕੋਈ ਲੋਟ ਨਹੀਂ, ਫਰੈਸ਼ ਸਟਾਕ ਦਿਖਾ ਰਹੇ ਆ ਜੋ ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦਾ। ਦੇਖੋ, ਬਾਟਮ ਵਰਕ ਆ, ਫਰੰਟ ਬੜੇ ਸੋਹਣੇ ਆ, ਕਲਰ ਬੜੇ ਸੋਹਣੇ ਆ। ਹਜ਼ਾਰ ਵਾਲਾ ਸੂਟ ਸਾਢੇ ਛੇ ਸੌ ਦਾ, ਸਾਢੇ ਛੇ ਸੌ ਵਾਲੇ ਸੂਟ ਦੇ ਨਾਲ ਰੈਡੀਮੇਡ ਪਲਾਜੋ ਸੂਟ ਜਿਹੜਾ ਪੰਜ ਛੇ ਸੌ ਦਾ ਵਿਕਦਾ ਬਾਜ਼ਾਰ 'ਚ, ਇਹ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇਣਾ। ਇਹਦੇ ਵਿੱਚ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ, ਬਹੁਤ ਸੁਪਰ ਡਿਜ਼ਾਈਨ ਹੈਗੇ ਆ। ਇੱਕ ਸੂਟ ਦੇ ਨਾਲ ਇੱਕ ਸੂਟ ਇਹਦੇ ਨਾਲ ਵੀ ਫ੍ਰੀ ਆ, ਮਤਲਬ ਰੈਡੀਮੇਡ ਪਲਾਜੋ ਸੂਟ ਅਸੀਂ ਤੁਹਾਨੂੰ ਦਵਾਂਗੇ।
ਹਾਂ ਬਿਲਕੁਲ, ਇਹ ਸਾਢੇ ਸੱਤ ਸੌ ਰੁਪਏ ਦੇ ਸੂਟ ਹੈ, ਇਹਦੇ ਉੱਪਰ ਹੈਂਡ ਵਰਕ ਕੀਤਾ ਹੋਇਆ, ਵਰਕਿੰਗ ਦਾ ਕੰਮ ਹੈ ਟੋਟਲ। ਤੁਸੀਂ ਮਾਲ ਚੈੱਕ ਕਰੋ, ਵੈਰਾਈਟੀ ਚੈੱਕ ਕਰੋ, ਬਿਲਕੁਲ ਲੇਟੈਸਟ ਡਿਜ਼ਾਈਨ ਹੈ। ਇਹ ਸਾਢੇ ਸੱਤ ਸੌ ਦੀ ਰੇਂਜ ਹੈ, ਇਹਦੇ ਨਾਲ ਵੀ ਪਲਾਜ਼ੋ ਸੂਟ ਫ੍ਰੀ ਹੈ। ਇੱਧਰ ਹੋਰ ਦੇਖੋ, ਇੱਧਰ ਨਿਗਾਹ ਮਾਰੋ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਬਣੇ ਹੋਏ ਹੈ। ਆਹ ਦੇਖੋ, ਤੁਸੀਂ ਚੈੱਕ ਕਰੋ, ਪੂਰਾ ਸਿੱਪੀ ਦਾ ਵਰਕ ਹੈ। ਦੁਪੱਟਾ ਚੈੱਕ ਕਰੋ, ਬਹੁਤ ਸ਼ਾਨਦਾਰ ਹੈ, ਫੋਟੋ ਵਾਲੇ ਪੀਸ ਹੈ, ਬਹੁਤ ਟ੍ਰੈਂਡਿੰਗ ਹੈ। ਸਾਢੇ ਅੱਠ ਸੌ ਰੁਪਏ ਰੇਂਜ ਹੈ। ਸਾਢੇ ਅੱਠ ਸੌ ਰੁਪਏ ਦੀ ਰੇਂਜ ਦੇ ਨਾਲ ਤੁਹਾਨੂੰ ਪਲਾਜ਼ੋ ਸੂਟ ਬਿਲਕੁਲ ਫ੍ਰੀ ਮਿਲੂਗਾ। ਜਿਹੜਾ ਮਰਜ਼ੀ ਤੁਸੀਂ ਸੂਟ ਲਓ, ਉਹਦੇ ਨਾਲ ਤੁਹਾਨੂੰ ਪਲਾਜ਼ੋ ਸੂਟ ਮਿਲੂਗਾ।
ਕੋਈ ਬਾਜ਼ਾਰ 'ਚ ਦੋ ਹਜ਼ਾਰ ਮੰਗਦਾ ਨਾ, ਕੋਈ ਅਠਾਰਾਂ ਸੌ ਮੰਗਦਾ, ਪਰ ਸਾਢੇ ਅੱਠ ਸੌ ਰੁਪਏ ਦਾ ਦੇਣਾ ਸੀ ਸੂਟ Uncle Om ਤੇ, ਤੇ ਇਹਦੇ ਨਾਲ ਰੈਡੀਮੇਡ ਪਲਾਜੋ ਸੂਟ ਬਿਲਕੁਲ ਫ੍ਰੀ ਆ। ਸਾਢੇ ਅੱਠ ਸੌ ਵਾਲੇ ਸੂਟ ਦੇ ਨਾਲ ਰੈਡੀਮੇਡ ਪਲਾਜੋ ਸੂਟ ਬਿਲਕੁਲ ਫ੍ਰੀ ਆ।
ਉਸ ਤੋਂ ਬਾਅਦ ਅਸੀਂ ਤੁਹਾਡਾ ਹੋਰ ਫਾਇਦਾ ਕਰਨ ਜਾ ਰਹੇ ਹਾਂ, ਹਜ਼ਾਰ ਰੁਪਏ ਦਾ ਕਢਾਈਆਂ ਦੇ ਵਰਕ, ਜਿਹੜੇ ਕਿ ਅੱਗੇ ਦਾਜਵਰੀ ਵੈਡਿੰਗ ਸੀਜ਼ਨ ਚੱਲ ਰਿਹਾ, ਉਹਦੇ ਉੱਪਰ ਤੁਹਾਨੂੰ ਵੈਰਾਈਟੀ ਦੇਣ ਜਾ ਰਹੇ ਹਾਂ। ਦੇਖੋ ਤੁਸੀਂ ਨੈਕ ਚੈੱਕ ਕਰੋ, ਹੈਂਡ ਵਰਕ ਚੈੱਕ ਕਰੋ, ਇੱਧਰ ਦੇਖੋ ਪੂਰਾ ਵਰਕ ਦਾ ਕੰਮ ਹੈ। ਬਾਜ਼ਾਰ ਦੇ ਵਿੱਚ ਇਹ ਸੂਟ ਮਿਲਦਾ ਹੈ ਪੰਦਰਾਂ ਸੌ ਰੁਪਏ ਦਾ, ਸਾਡੇ ਕੋਲ ਸੂਟ ਮਿਲੂਗਾ ਤੁਹਾਨੂੰ ਸਿਰਫ ਹਜ਼ਾਰ ਰੁਪਏ ਦਾ। ਹਜ਼ਾਰ ਰੁਪਏ ਦੇ ਸੂਟ ਦੇ ਨਾਲ ਤੁਹਾਨੂੰ ਪੰਜ ਸੌ ਰੁਪਏ ਦਾ ਸੂਟ, ਜਿਹੜਾ ਕਿ ਸਾਢੇ ਤਿੰਨ ਸੌ ਰੁਪਏ ਸਾਡਾ ਸੇਲਿੰਗ ਪ੍ਰਾਈਸ ਹੈ, ਬਾਜ਼ਾਰ ਵਿੱਚ ਪੰਜ ਸੌ ਦਾ ਵਿਕਦਾ ਹੈ, ਸਾਡੇ ਕੋਲ ਸਾਢੇ ਤਿੰਨ ਸੌ ਦਾ ਹੈ। ਸੋ ਜਿਹੜਾ ਵੀ ਤੁਸੀਂ ਹਜ਼ਾਰ ਰੁਪਏ ਦਾ ਸੂਟ ਲੈਂਦੇ ਹੋ, ਉਹਦੇ ਨਾਲ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਵਾਲਾ ਇਹ ਸੂਟ ਬਿਲਕੁਲ ਫ੍ਰੀ ਮਿਲੂਗਾ। ਦੇਖੋ ਜੀ,
ਦੇਖੋ, ਇਸ ਗੱਲ ਦੀ ਗਾਰੰਟੀ ਲੈਂਦੇ ਆ Saanjh Tv ਵੱਲੋਂ ਵੀ, Uncle Om ਵੱਲੋਂ ਵੀ, ਸਾਡੇ ਜਿਹੜੇ ਰੇਟ ਹੈਗਾ ਉਹ ਬਿਲਕੁਲ ਸੇਮ ਆ। ਕੋਈ ਰੇਟ ਅਸੀਂ ਬਾਕੀ ਦੁਕਾਨਦਾਰਾਂ ਵਾਂਗੂ ਵਧਾਇਆ ਨਹੀਂ ਹੈਗਾ। ਬਾਈ ਬਾਈ ਸੌ ਵਾਲਾ ਸੂਟ ਹਜ਼ਾਰ ਰੁਪਏ ਦਾ ਅਸੀਂ ਦਿੰਨੇ ਆ, ਇੱਕ ਦੇ ਨਾਲ ਆਹ ਦੂਜਾ ਸੂਟ ਜਿਹੜਾ ਇਹ ਬਿਲਕੁਲ ਫ੍ਰੀ ਦੇ ਰਹੇ ਆ। ਗਾਰੰਟੀ ਇਸ ਗੱਲ ਦੀ, ਜੋ ਕਿਹਾ ਉਹ ਦਿੱਤਾ। ਦਿਨ ਤੁਹਾਡੇ ਕੋਲ ਬਹੁਤ ਹੋ ਰਿਹਾ, ਨੌ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਬਸ ਲੈ ਜਾਓ, ਮੁੜ ਕੇ ਆਫਰ ਨਹੀਂ ਮਿਲਣੀ ਜੋ ਤੁਹਾਨੂੰ ਅਸੀਂ ਦੇ ਰਹੇ ਹਾਂ।
ਉਹ ਇਹ ਹਜ਼ਾਰ ਰੁਪਏ ਦੀ ਰੇਂਜ ਹੈ। ਹਜ਼ਾਰ ਰੁਪਏ ਦੀ ਰੇਂਜ ਤੋਂ ਬਾਅਦ ਇਹ ਬਾਰਾਂ ਸੌ ਪਝੱਤਰ ਰੁਪਏ ਦੀ ਰੇਂਜ ਹੈ। ਤੁਸੀਂ ਲੀਲਨ ਦਾ ਪਿਓਰ ਸਟੱਫ ਹੈ, ਦੇਖੋ ਕੰਮ ਕੀਤਾ ਹੋਇਆ, ਪੂਰਾ ਥ੍ਰੈਡ ਵਰਕ ਕੀਤਾ ਹੋਇਆ। ਤੁਸੀਂ ਪੀਸ ਚੈੱਕ ਕਰੋ, ਬਿਲਕੁਲ ਲੇਟੈਸਟ ਡਿਜ਼ਾਈਨ ਹੈ, ਬਿਲਕੁਲ ਬਹੁਤ ਵਧੀਆ ਸ਼ਾਨਦਾਰ ਕੰਮ ਕੰਮ ਕੀਤਾ ਹੋਇਆ, ਵੈਰਾਈਟੀ ਬਹੁਤ ਸ਼ਾਨਦਾਰ ਹੈ, ਨਵੇਂ ਡਿਜ਼ਾਈਨ ਹੈ। Uncle Om ਦੇ ਪ੍ਰਾਈਸ ਹੈ, ਦੇਖੋ ਤੁਸੀਂ, ਬਾਜ਼ਾਰ ਦੇ ਸਤਾਰਾਂ ਸੌ ਪੰਜਾਹ ਹੈ, ਸਾਡਾ ਬਾਰਾਂ ਸੌ ਪਝੱਤਰ ਰੁਪਏ ਹੈ। ਦੁਪੱਟੇ ਦੇ ਉੱਪਰ ਵੀ ਬਹੁਤ ਸ਼ਾਨਦਾਰ ਕੰਮ ਹੈ। ਇਹਦੇ ਨਾਲ ਵੀ ਤੁਹਾਨੂੰ ਇੱਕ ਸੂਟ ਫ੍ਰੀ ਮਿਲੂਗਾ। ਆਹ ਵਾਲਾ ਜਿਹੜਾ ਤੁਹਾਨੂੰ ਅਸੀਂ ਹਜ਼ਾਰ ਰੁਪਏ ਦੇ ਨਾਲ ਦੇ ਰਹੇ ਹਾਂ, ਇਹਦੇ ਨਾਲ ਵੀ ਇੱਕ ਸੂਟ ਫ੍ਰੀ ਦੇਵਾਂਗੇ।
ਹਜ਼ਾਰ ਰੁਪਏ ਤੇ ਬਾਰਾਂ ਸੌ ਪਝੱਤਰ ਤੇ ਸੇਮ ਸਕੀਮ ਹੈ।
ਬਾਜ਼ਾਰ ਦਾ ਰੇਟ ਪੱਚੀ ਸੌ ਆ, ਸਾਡਾ ਰੇਟ ਹੈਗਾ ਬਾਰਾਂ ਸੌ ਪਝੱਤਰ। ਦੁਪੱਟਾ ਨਾਲ ਪੂਰਾ ਜੈਂਕੀ ਆ, ਪਰ ਬਾਰਾਂ ਸੌ ਪਝੱਤਰ ਵਾਲੇ ਸੂਟ ਦੇ ਨਾਲ ਵੀ ਅਸੀਂ ਤੁਹਾਨੂੰ ਆਹ ਦੂਜਾ ਸੂਟ ਬਿਲਕੁਲ ਫ੍ਰੀ ਦੇ ਦੇਣਾ ਆ।
ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਤੋਂ ਉੱਪਰ ਦੀ ਕੁਆਲਿਟੀ ਹੈ। ਰਾਮਟੈਕ ਸਾਹਿਬਾ ਦੇ ਅੱਛੇ ਅੱਛੇ ਬ੍ਰਾਂਡਾਂ ਦੇ ਘਰ ਦਾ ਮਾਲ ਹੈ ਜੀ। ਦੇਖੋ ਤੁਸੀਂ ਕੁਆਲਿਟੀ ਚੈੱਕ ਕਰੋ, ਕਢਾਈਆਂ ਚੈੱਕ ਕਰੋ, ਹੈਂਡਵਰਕ ਚੈੱਕ ਕਰੋ, ਸਾਰੇ ਡਿਜ਼ਾਈਨ ਤੁਹਾਨੂੰ ਮਿਲਣ ਜਾ ਰਹੇ ਹੈ। ਪੰਦਰਾਂ ਸੌ ਰੁਪਏ ਤੋਂ ਰੇਂਜ ਸਟਾਰਟ ਹੈ, ਪੰਦਰਾਂ ਸੌ ਤੋਂ ਲੈ ਕੇ ਸਾਢੇ ਸਤਾਰਾਂ ਸੌ, ਦੋ ਹਜ਼ਾਰ, ਬਾਈ ਸੌ, ਪੱਚੀ ਸੌ ਰੁਪਏ ਤੇ ਤੱਕ ਦੀ ਰੇਂਜ ਹੈ। ਤੁਸੀਂ ਪੀਸ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਇੱਧਰ ਵੈਰਾਈਟੀ ਚੈੱਕ ਕਰੋ। ਇੱਧਰ ਦੇਖੋ ਤੁਸੀਂ, ਬਹੁਤ ਵਧੀਆ ਪਰਲ ਵਰਕ ਦਾ ਕੰਮ ਹੋਇਆ, ਨਵੇਂ ਨਵੇਂ ਡਿਜ਼ਾਈਨ ਹੈ ਬਿਲਕੁਲ, ਜੋ ਕਿ ਵਿਆਹ ਸ਼ਾਦੀਆਂ ਦੇ ਵਿੱਚ ਤੁਹਾਡੇ ਦੇਣ ਲੈਣ ਦੇ, ਦਾਜਵਰੀ ਦੇ ਵਿੱਚ ਕੰਮ ਆਉਣ ਵਾਲੇ ਕੱਪੜੇ ਆ। ਪੰਦਰਾਂ ਸੌ ਤੋਂ ਪੱਚੀ ਸੌ ਤੱਕ ਦੀ ਰੇਂਜ ਦੇ ਉੱਪਰ ਜਿਹੜਾ ਵੀ ਤੁਸੀਂ ਕੱਪੜਾ ਲਓਗੇ, ਉਹਦੇ ਨਾਲ ਤੁਹਾਨੂੰ ਇੱਕ ਸੂਟ ਆ ਬਿਲਕੁਲ ਵਿਰਾਸਤ ਬ੍ਰਾਂਡ ਦਾ, ਬਹੁਤ ਅੱਛਾ ਸੂਟ ਹੈ, ਕੋਟਨ ਦਾ ਸੂਟ ਹੈ ਵਿਰਾਸਤ ਬ੍ਰਾਂਡ ਦਾ, ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇਵਾਂਗੇ। ਤੁਸੀਂ ਜਿਹੜਾ ਵੀ ਸੂਟ ਲਓਗੇ ਉਹਦੇ ਨਾਲ ਇੱਕ ਸੂਟ ਫ੍ਰੀ ਹੈ। ਪੰਦਰਾਂ ਸੌ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ ਦੇ ਸੂਟ ਦੇ ਉੱਪਰ ਇਹ ਆਫਰ ਚੱਲ ਰਹੀ ਹੈ।
ਮਤਲਬ ਬ੍ਰਾਂਡਡ ਸੂਟਾਂ ਨਾਲ ਬ੍ਰਾਂਡਡ ਸੂਟ ਹੀ ਦੇਣੇ ਆਪਾਂ।
ਬਿਲਕੁਲ ਬ੍ਰਾਂਡਡ ਸੂਟ ਜਿਹੜੇ ਲੈਣਗੇ, ਕਿਉਂਕਿ ਜੋ ਅੱਛੀ ਕੁਆਲਿਟੀ ਲੈ ਕੇ ਲਾਈਕ ਕਰਦੇ ਆ ਉਹਨਾਂ ਨੂੰ ਅੱਛਾ ਸੂਟ ਹੀ ਅਸੀਂ ਗਿਫਟ ਕਰ ਰਹੇ ਹਾਂ ਆਪਦੇ ਵੱਲੋਂ। ਜੋ ਵੈਰਾਈਟੀ ਤੁਹਾਨੂੰ ਕੁਆਲਿਟੀ ਅਸੀਂ ਪ੍ਰੋਮਿਸ ਕੀਤਾ ਸੀ ਪਹਿਲੇ ਤਿੰਨ ਦਿਨ, ਉਹ ਵੀ ਅਸੀਂ ਬਿਲਕੁਲ ਭਰਪੂਰ ਨਿਭਾਇਆ ਹੈ ਤੇ ਹੁਣ ਵੀ ਅਸੀਂ ਫਾਇਦੇ ਕਰਨ ਜਾ ਰਹੇ ਹਾਂ ਤੁਹਾਡੇ, ਕਿਉਂਕਿ ਦਾਜਵਰੀ ਦਾ ਟਾਈਮ ਹੈ, ਆਉਣ ਵਾਲਾ ਸਮਾਂ ਵਿਆਹ ਸ਼ਾਦੀਆਂ ਦਾ ਹੈ, ਤੁਸੀਂ ਉਹਦੀ ਤਿਆਰੀ ਕਰੋ। Uncle Om ਤੇ ਆ ਜਾਓ। Uncle Om ਦਾ ਦੂਸਰਾ ਨਾਮ ਵਿਸ਼ਵਾਸ ਹੈ, ਕੁਆਲਿਟੀ ਹੈ, ਵੈਰਾਈਟੀ ਹੈ। ਤੁਸੀਂ ਇੱਕ ਵਾਰ ਬਾਘਾ ਪੁਰਾਣਾ ਆਓ, ਬਾਘੇ ਪੁਰਾਣੇ ਆ ਕੇ ਵਿਜ਼ਿਟ ਕਰੋ। ਦੂਰੋਂ ਦੂਰੋਂ ਮੇਰੇ ਭੈਣਾਂ ਵੀਰਾਂ ਭਰਾ ਨੇ ਬਹੁਤ ਫਾਇਦੇ ਲਏ ਹੈ ਤੇ ਅਸੀਂ ਅੱਗੇ ਵੀ ਚਾਹੁੰਦੇ ਹਾਂ ਕਿ ਉਹ ਫਾਇਦੇ ਲੈਣ।
ਦੇਖੋ, ਛੇ ਦਿਨ ਆ ਤੁਹਾਡੇ ਕੋਲ, ਚਾਰ ਅਗਸਤ ਤੋਂ ਲੈ ਕੇ ਨੌ ਅਗਸਤ ਤੱਕ, ਛੇ ਅਗਸਤ ਤੱਕ ਵੱਡੇ ਫਾਇਦੇ ਹੋਣੇ ਆ। ਸੂਟਾਂ ਦੇ ਫਾਇਦੇ ਕੀਤੇ ਆ ਨਾ ਸਰ, ਸੂਟਾਂ ਦੇ ਫਾਇਦੇ ਕਰਦੇ ਆ, ਪਿੱਛੇ ਰੈਡੀਮੇਡ ਲੱਗੇ ਹੋਏ ਆ ਕਾਟਨ ਦੀ।
ਰੈਡੀਮੇਡ ਤੇ ਵੀ ਰੈਡੀਮੇਡ ਤੇ ਵੀ ਅਸੀਂ ਬਹੁਤ ਫਾਇਦੇ ਕਰਨ ਜਾ ਰਹੇ ਹਾਂ। ਦੇਖੋ ਤੁਸੀਂ, ਕੋਟ ਸੈੱਟ ਹੈ, ਪੂਰੇ ਸਟਿਚ ਸੂਟ ਹੈ, ਦੇਖੋ ਬਹੁਤ ਸੋਹਣੇ ਸੋਹਣੇ ਪੀਸ ਹੈ, ਕੁਆਲਿਟੀ ਤੁਸੀਂ ਚੈੱਕ ਕਰੋ। ਐਮ ਐਂਡ ਐਮ ਬਹੁਤ ਵੱਡਾ ਬ੍ਰਾਂਡ ਹੈ, ਜੋ ਕਿ ਤੁਹਾਨੂੰ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਇੱਥੇ ਨੇੜੇ ਤੇੜੇ ਨਹੀਂ ਮਿਲੂਗਾ, ਲੁਧਿਆਣੇ ਜਾ ਕੇ ਲੈਣਾ ਪਊਗਾ। ਇੱਥੇ ਇਹਨੂੰ ਕੋਈ ਵੈਰਾਈਟੀ ਨੂੰ ਰੱਖਦਾ ਨਹੀਂ ਹੈ। ਤੁਸੀਂ ਪੀਸ ਚੈੱਕ ਕਰੋ, ਵੈਰਾਈਟੀ ਚੈੱਕ ਕਰੋ, ਕੱਪੜੇ ਨੂੰ ਆ ਕੇ ਫੀਲ ਫੀਲ ਦੇਖੋ ਤੁਸੀਂ ਕੱਪੜੇ ਦੀ ਕਿੰਨੀ ਸ਼ਾਨਦਾਰ ਹੈ। ਜੋ ਵੀ ਤੁਸੀਂ ਕੋਟ ਸੈੱਟ ਲੈਂਦੇ ਹੋ, ਥ੍ਰੀ ਪੀਸ ਲੈਂਦੇ ਹੋ, ਟੂ ਪੀਸ ਲੈਂਦੇ ਹੋ, ਜਿਹੜਾ ਵੀ ਤੁਸੀਂ ਪੀਸ ਲੈਂਦੇ ਹੋ, ਚਾਰ ਤਰੀਕ ਤੋਂ ਲੈ ਕੇ ਰੱਖੜੀ ਤੱਕ ਤੁਹਾਨੂੰ ਇਹ ਸੇਲ ਦੇਣ ਜਾ ਰਹੇ ਹਾਂ ਸਾਡੇ ਭੈਣਾਂ ਨੂੰ। ਤੀਹ ਪਰਸੈਂਟ ਫਲੈਟ ਆਫ ਹੈ ਜਿਹੜਾ ਵੀ ਤੁਸੀਂ, ਬਿਲਕੁਲ ਤੀਹ ਪਰਸੈਂਟ ਜਿਹੜਾ ਸੂਟ,
ਅੱਛਾ, ਤੀਹ ਪਰਸੈਂਟ ਡਿਸਕਾਊਂਟ ਸਿੱਧਾ ਸਿੱਧਾ, ਮਤਲਬ ਦੋ ਹਜ਼ਾਰ ਵਾਲੀ ਚੀਜ਼ ਚੌਦਾਂ ਸੌ ਹੀ ਰਹਿ ਗਈ।
ਬਿਲਕੁਲ ਤੀਹ ਪਰਸੈਂਟ ਸਰ। ਸਾਢੇ ਅੱਠ ਸੌ ਰੁਪਏ ਤੋਂ ਰੇਂਜ ਸਟਾਰਟ ਹੈ, ਪੱਚੀ ਸੌ ਤਿੰਨ ਹਜ਼ਾਰ ਰੁਪਏ ਤੱਕ ਦੀ ਰੇਂਜ ਹੈ ਕੋਟਨ ਦੀ, ਉਹਦੇ ਉੱਪਰ ਵੀ ਫਲੈਟ ਲੈਸ ਹੈ। ਤੁਸੀਂ ਆਓ ਤੇ ਆਪਦੇ ਫਾਇਦੇ ਲਓ, ਇਹ ਰਾਖੀ ਤੱਕ ਆਫਰ ਹੈ। ਉਸ ਤੋਂ ਇਲਾਵਾ ਤੁਹਾਨੂੰ ਅਸੀਂ ਹੋਰ ਦੇਣ ਜਾ ਰਹੇ ਹਾਂ। ਦੇਖੋ ਅੱਗੇ ਕਰਵਾ ਆ ਰਿਹਾ, ਕਰਵੇ ਤੇ ਤੁਹਾਨੂੰ ਪੀਸ ਚਾਹੀਦੇ ਹੈ। ਅੱਜ ਸਾਡੇ ਕੋਲ ਵੈਰਾਈਟੀ ਬਹੁਤ ਜ਼ੋਰਦਾਰ ਆਈ ਪਈ ਹੈ, ਇਕੱਠੀ ਪਈ ਹੈ, ਸਟਾਕ 'ਚ ਹੈ, ਲੈ ਜਾਓ, ਕਿਉਂਕਿ ਸੇਲਾਂ ਲੱਗਦੀਆਂ ਜਦੋਂ ਤੋਂ ਰਸ਼ ਪੈਂਦਾ।
ਦੇਖੋਗੇ Uncle Om ਤੇ Saanjh Tv ਤੇ ਤੁਹਾਨੂੰ ਸਾਰਾ ਕੁਝ, ਸਾਰੀ ਵੈਰਾਈਟੀ ਤੇ ਕੁਆਲਿਟੀ ਮਿਲੂਗੀ। ਦੇਖੋ ਜੀ।
ਸੋ ਨੌਂ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਬਹੁਤ ਵੱਡੇ ਫਾਇਦੇ। ਸਿਆਣੇ ਲੋਕ ਆ ਗਏ ਆ, ਆਪਣਾ ਫਾਇਦਾ ਲੈ ਰਹੇ ਆ। ਤੁਸੀਂ ਵੀ ਹੋਰ ਕਿਤੇ ਨਾ ਜਾਓ, ਡਾਇਰੈਕਟ Uncle Om Moga Road Baghapurana ਆ ਜਾਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.